ਮੁੰਡਾ ਵੀ ਪੀਆਰ ਹੈ ਕੈਨੇਡਾ ਦਾ ਤੇ ਆਇਆ ਸਿਰਫ ਦੋ ਕੁ ਮਹੀਨੇ ਲਈ ਤੇ ਜਲਦੀ ਜਲਦੀ ਵਿਆਹ ਦੇ ਦਿਓ। ਉਸ ਜਲਦੀ ਜਲਦੀ ਦੇ ਚੱਕਰ ਦੇ ਪਿੱਛੇ ਵੀ ਘਪਲਾ ਸੀ।
ਤੁਸੀਂ ਦੱਸਿਆ ਕਿ ਦੋ ਸਾਲ ਜਿਹੜਾ ਹੈ ਲੜਕੀ ਉਸ ਪਰਿਵਾਰ ਦੇ ਵਿੱਚ ਰਹਿੰਦੀ ਹੈ ਤੇ ਉਸ ਟਾਈਮ ਜਿਹੜਾ ਦੋ ਸਾਲ ਕੋਈ ਪ੍ਰੋਬਲਮ ਨਹੀਂ ਆਉਂਦੀ ਉਸ ਲੜਕੀ ਨੂੰ?
ਜਦੋਂ ਉਹਨਾਂ ਨੇ ਮਾਰਕੁੱਟ ਕੀਤੀ ਹੈ ਬੱਚੇ ਨਾਲ, ਉਹਨੂੰ ਭੁੱਖਾ ਰੱਖਿਆ ਹੈ, ਉਹਦੇ ਨਾਲ ਤਸੀਹੇ ਦਿੱਤੇ ਨੇ, ਉਹਦੇ ਨਾਲ ਬੜੀਆਂ ਗੰਦੀਆਂ ਹਰਕਤਾਂ ਕੀਤੀਆਂ, ਉਹਨਾਂ ਕਰਕੇ ਫਿਰ ਅਸੀਂ ਇਹ ਪਲਾਨ ਕਰ ਲਿਆ। ਜਦੋਂ ਲਾਸਟ ਹਰਕਤ ਉਹਦੇ ਸਹੁਰੇ ਨੇ ਕੀਤੀ ਹੈ, ਉਹਦੇ ਤੇ ਅਸੀਂ ਪੱਕਾ ਬੇਟੀ ਨੇ ਕਿਹਾ ਕਿ ਹੁਣ ਮੈਨੂੰ ਖੂਹ 'ਚ ਸੁੱਟ ਆਓ, ਪਰ ਮੈਂ ਇਸ ਘਰ 'ਚ ਵਾਪਸ ਨਹੀਂ ਜਾਣਾ।
ਆਪਣੀ ਨੂੰਹ ਦੇ ਨਾਲ ਜਿਹੜਾ ਸਹੁਰੇ ਨੇ ਕੁਝ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਤੇਈ ਅਕਤੂਬਰ ਦੀ ਡੇਟ ਸੀ ਉਹ।
ਤੇ ਉਹ ਤੇ ਉਹ ਬਾਈ ਤੇਈ ਅਕਤੂਬਰ, ਬਾਈ ਦੀ ਬਾਈ ਤੇ ਤੇਈ, ਉਹ ਉਸ ਵੀਕ ਦੀ ਗੱਲ ਹੈ ਕਿ ਇਹਨਾਂ ਦਾ ਇੱਕ ਹੋਰ ਲੜਕੀ ਨਾਲ ਲੁਧਿਆਣੇ ਦੀ ਪਾਰਟੀ ਨਾਲ ਰਿਸ਼ਤਾ ਤੈਅ ਹੋਇਆ ਸੀ। ਉਹਨਾਂ ਕੋਲੋਂ ਵੀ ਇਹਨਾਂ ਨੇ ਦਾਜ ਵਗੈਰਾ ਮੰਗਿਆ ਸੀ, ਉਹਨਾਂ ਨੂੰ ਤਸੀਹੇ ਦਿੱਤੇ ਸੀ ਰਿਸ਼ਤੇ ਰਿਸ਼ਤੇ ਦੌਰਾਨ ਹੀ। ਉਹਨਾਂ ਨੇ ਉਹਦੇ ਬਦਲੇ ਸਾਡੀ ਪਾਰਟੀ ਨੂੰ ਬਲੀ ਦਾ ਬੱਕਰਾ ਬਣਾਇਆ, ਉਹ ਸ਼ੋਅ ਕਰਕੇ ਕਿ ਸਾਡਾ ਟਾਈਮ ਨਾ ਨਿਕਲੇ। ਬਰਾਦਰੀ ਨੂੰ ਪਤਾ ਲੱਗਾ ਸੀ ਵੀ ਕਾਰਡ ਛਪ ਗਏ, ਕੀ ਹੋ ਗਿਆ, ਡੇਟਾਂ ਫਾਈਨਲ ਹੋ ਗਈਆਂ। ਇਸ਼ਮੀਤ ਦੀ ਕੁਆਲੀਫਿਕੇਸ਼ਨ ਦੱਸੀ ਬੀਬੀਏ ਕੁਆਲੀਫਾਈਡ ਹੈ, ਉਹਦੀ ਅੱਠਵੀਂ ਦਾ ਸਰਟੀਫਿਕੇਟ ਵੀ ਸ਼ੱਕੀ ਹੈ, ਦਸਵੀਂ ਦਾ ਵੀ ਸ਼ੱਕੀ ਹੈ, ਪਲੱਸ ਟੂ ਦਾ ਵੀ ਸ਼ੱਕੀ ਹੈ। ਆਪਣੀ ਨੂੰਹ ਦਾ ਪਰਸ ਚੋਰੀ ਕਰਦੇ ਆ, ਉਹਦੇ ਨਾਲ ਕੁੱਟਮਾਰ ਕਰਦੇ, ਉਹਦੇ ਫਾਦਰ ਦੀ ਪੱਗ ਲਾਹੁੰਦੇ ਆ, ਸਿਰ 'ਚ ਸੱਟਾਂ ਮਾਰਦੇ ਨੇ ਤੇ ਜਾ ਕੇ ਝੂਠੀ ਕੰਪਲੇਂਟ ਲਿਖਾ ਦਿੰਦੇ ਆ ਸਦਰ ਥਾਣੇ ਫਗਵਾੜੇ ਕਿ ਸਾਡੇ ਨਾਲ ਮਾਰਕੁੱਟ ਹੋਈ।
ਦਾ ਸਮਰ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਅਕਸਰ ਇਨਸਾਨ ਦੇ ਲਈ ਇੱਕ ਕੰਮ ਜਿਹੜਾ ਸਭ ਤੋਂ ਔਖਾ ਹੁੰਦਾ, ਇਨਸਾਨ ਨੂੰ ਉਹ ਕੰਮ ਸਭ ਤੋਂ ਔਖਾ ਲੱਗਦਾ, ਉਹ ਕੰਮ ਹੁੰਦਾ ਹੈ ਕਿ ਆਪਣੇ ਬੇਟੇ ਜਾਂ ਬੇਟੀ ਦਾ ਵਿਆਹ ਕਰਨਾ, ਉਸ ਦੇ ਵਾਸਤੇ ਰਿਸ਼ਤਾ ਦੇਖਣਾ, ਕਿਉਂਕਿ ਅਕਸਰ ਇਸੇ ਚੱਕਰ ਦੇ ਵਿੱਚ ਜਿਹੜੇ ਨੇ ਲੋਕਾਂ ਦੇ ਜਿਹੜੇ ਨੇ ਰਿਸ਼ਤੇ ਖਰਾਬ ਹੋ ਜਾਂਦੇ ਨੇ, ਦਾਜ ਨੂੰ ਲੈ ਕੇ ਰਿਸ਼ਤੇ ਖਰਾਬ ਹੁੰਦੇ ਨੇ ਜਾਂ ਹੋਰ ਗੱਲਾਂ ਨੂੰ ਲੈ ਕੇ, ਛੋਟੇ-ਮੋਟੇ ਮਨ ਮੁਟਾਵ ਨੂੰ ਲੈ ਕੇ ਤਲਾਕ ਤੱਕ ਦੇ ਜਿਹੜੇ ਕੇਸ ਬਣ ਜਾਂਦੇ ਨੇ। ਸੋ ਅਜਿਹਾ ਇੱਕ ਮਾਮਲਾ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਸ ਦੇ ਵਿੱਚ ਦਹੇਜ ਨੂੰ ਲੈ ਕੇ ਜਿਹੜਾ ਹੈ ਇੱਕ ਮਾਮਲਾ ਜਿਹੜਾ ਕੋਰਟ ਦੇ ਵਿੱਚ ਚੱਲ ਰਿਹਾ। ਪੂਰਾ ਮਾਮਲਾ ਕੀ ਹੈ, ਸਾਡੇ ਨਾਲ advocate ਡਾਕਟਰ sunil mallan ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ। ਮੱਲਨ ਸਾਹਿਬ, ਪੂਰਾ ਮਾਮਲਾ ਕੀ ਹੈ, ਸਾਡੇ ਦਰਸ਼ਕਾਂ ਨੂੰ ਦੱਸੋ।
ਸਲੂਜਾ ਸਟੋਰ ਜਿਹੜਾ ਘੁਮਾਰ ਮੰਡੀ ਮਾਈ ਨੰਦ ਕੌਰ ਜੀ ਦੇ ਗੁਰਦੁਆਰੇ ਦੇ ਬਿਲਕੁਲ ਨਾਲ ਵਾਲਾ ਸਟੋਰ ਹੈ, ਉਹਨਾਂ ਦਾ ਮਸਲਾ ਹੈ। ਉਹਨਾਂ ਦਾ ਮਿਸਟਰ ਜਸਪਾਲ ਸਿੰਘ ਨੇ ਉੱਥੇ, ਉਹਨਾਂ ਦੀ ਵਾਈਫ ਕਮਲਜੀਤ ਕੌਰ, ਉਹਨਾਂ ਦਾ ਵੱਡਾ ਬੇਟਾ ਇਸ਼ਮੀਤ ਸਿੰਘ ਤੇ ਛੋਟਾ ਬੇਟਾ ਸਿਮਰ ਸਲੂਜਾ। ਇਸ਼ਮੀਤ ਦੀ ਸ਼ਾਦੀ ਮੇਰੀ ਜਿਹੜੀ ਪਾਰਟੀ ਅੰਮ੍ਰਿਤਸਰ, ਉਹਨਾਂ ਨਾਲ, ਉਹਨਾਂ ਦੀ ਬੇਟੀ ਨਾਲ ਹੋਈ ਸੀ। ਔਰ ਉਸ ਤੋਂ ਬਾਅਦ ਬੇਟੀ ਨੂੰ ਬਹੁਤ ਸਾਰਾ ਤੰਗ ਕੀਤਾ ਗਿਆ ਜਗ੍ਹਾ ਜਗ੍ਹਾ ਤੇ, ਅਲੱਗ-ਅਲੱਗ ਵੇਲੇ। ਮੁੰਡਾ ਗਲਤ ਤਰੀਕੇ ਦੇ ਨਸ਼ੇ ਕਰਦਾ ਹੈ, ਉਹ ਚਰਸ ਚੁਰਸ ਵਾਲੀਆਂ ਸਿਗਰਟਾਂ ਇਹ ਉਹ ਘਰ 'ਚ ਚੱਲਦੀਆਂ ਸੀ, ਹੁੱਕੇ ਪੀਣੇ, ਪਾਰਟੀਆਂ ਤੇ ਜਾਣਾ, ਬੇਟੀ ਨੂੰ ਮਜਬੂਰ ਕਰਨਾ ਕਿ ਤੂੰ ਵੀ ਪੀ, ਨਹੀਂ ਤਾਂ ਤੇਰੇ ਨਾਲ ਇਹ ਕਰਾਂਗੇ, ਅਸੀਂ ਹਾਈ ਸੁਸਾਇਟੀ ਦੇ ਲੋਕ ਹਾਂ। ਕੁਛ ਗੰਦੀਆਂ ਹਰਕਤਾਂ ਵੀ ਹੋਈਆਂ ਜਿਹੜੀਆਂ ਮੈਂ ਕੈਮਰੇ ਤੇ ਨਹੀਂ ਦੱਸ ਸਕਦਾ, ਮੈਨੂੰ ਸ਼ਰਮ ਆਉਂਦੀ ਹੈ ਦੱਸਦਿਆਂ। ਸੋ ਇਹੋ ਜਿਹੀਆਂ ਹਰਕਤਾਂ ਤੋਂ ਬਾਅਦ ਜਦੋਂ ਪਰਿਵਾਰ ਥੋੜ੍ਹਾ ਦੁਖੀ ਹੋਇਆ ਤੇ ਆਪਸ 'ਚ ਗੱਲਬਾਤ ਇੱਕ ਦੋ ਵਾਰੀ ਮੌਕਾ ਮਿਲਿਆ। ਅਲਟੀਮੇਟਲੀ ਤੇਈ ਅਕਤੂਬਰ ਦੋ ਹਜ਼ਾਰ ਤੇਈ ਨੂੰ ਬੇਟੀ ਨਾਲ ਬਹੁਤ ਗੰਦੀ ਹਰਕਤ ਕੀਤੀ ਗਈ ਉਹਦੇ ਸਹੁਰੇ ਵੱਲੋਂ ਤੇ ਉਹਨੇ ਪੇਰੈਂਟਸ ਨੂੰ ਫੋਨ ਕੀਤਾ। ਪੇਰੈਂਟਸ ਆਏ ਅੰਮ੍ਰਿਤਸਰੋਂ, ਉਹਨਾਂ ਨੂੰ ਕਿਹਾ ਵੀ ਚਲੋ ਆਪਾਂ ਲੈ ਕੇ ਜਾਂਦੇ ਹਾਂ ਤੇ ਆਪਾਂ ਪਿਆਰ ਨਾਲ ਬੈਠ ਕੇ ਗੱਲ ਕਰਦੇ ਹਾਂ ਵੀ ਆਪਾਂ ਜੇ ਇਸ ਤਰ੍ਹਾਂ ਨਹੀਂ ਚੱਲਣਾ, ਪਿਆਰ ਨਾਲ ਚੱਲੀਏ। ਤੇ ਪਿੱਛੇ ਹੀ ਇਸ਼ਮੀਤ ਸਿੰਘ ਦੇ ਮਾਮੇ ਅਹ, ਜਸਵਿੰਦਰ ਸਿੰਘ ਉਰਫ ਬੱਗਾ, ਜਿਹੜਾ ਸਰਦਾਰ ਜੀ ਟੁਆਇਜ਼ ਵਾਲਾ ਮ- ਮਾਲਕ ਹੈ, ਉਹਦਾ ਫੋਨ ਜਾਂਦਾ ਕਿ ਨਹੀਂ ਭਾਜੀ, ਵੇਟ ਕਰੋ, ਮਿਲੋ ਤੇ ਆਪਾਂ ਗੱਲ ਕਰਦੇ ਹਾਂ ਬਹਿ ਕੇ। ਚਲੋ ਤੰਦੂਰੀ ਬਾਈਟ ਦਾ ਇਲਾਕਾ ਸੈੱਟ ਕਰ ਲਿੱਤਾ ਜਾਂਦਾ। ਤੰਦੂਰੀ ਬਾਈਟ ਇਹ ਲੋਕ ਆਉਂਦੇ, ਉਹ ਆਪਣੇ ਵੱਲੋਂ ਪਹਿਲਾਂ ਕਹਿੰਦਾ ਮੈਂ ਇਕੱਲਾ ਆਉਂਗਾ। ਇਹ ਸੱਤ ਜੈਂਟਸ ਸਾਰੇ ਹੀ ਤਗੜੇ ਆਉਂਦੇ ਨੇ। ਉੱਥੇ ਆ ਕੇ ਇੱਧਰ ਮੇਰੇ ਵਾਲੇ ਪਾਸਿਓਂ ਬੇਟੀ ਦੇ ਬੇਟੀ, ਬੇਟੀ ਦੀ ਮੰਮੀ ਤੇ ਬੇਟੀ ਦਾ ਫਾਦਰ, ਸਿਰਫ ਤਿੰਨ ਜਣੇ, ਦੋ ਲੇਡੀਜ਼ ਇੱਕ ਜੈਂਟਸ। ਔਰ ਉੱਥੇ ਆ ਕੇ ਕੁੱਟਮਾਰ ਕਰਦੇ, ਗਾਲਮੰਦਾ ਕਰਦੇ ਆ ਔਰ ਬੱਚੇ ਦਾ ਪਰਸ ਚੋਰੀ ਕਰਦੇ ਆ।
ਕਿਹਨਾਂ
ਅਹ ਆਪਣੀ ਨੂੰਹ ਦਾ ਹੀ, ਯਾਨੀ ਕਿ ਆਪਣੀ ਨੂੰਹ ਦਾ ਪਰਸ ਚੋਰੀ ਕਰਦੇ ਆ, ਉਹਦੇ ਨਾਲ ਕੁੱਟਮਾਰ ਕਰਦੇ, ਉਹਦੇ ਫਾਦਰ ਦੀ ਪੱਗ ਲਾਹੁੰਦੇ ਆ, ਸਿਰ 'ਚ ਸੱਟਾਂ ਮਾਰਦੇ ਨੇ ਤੇ ਜਾ ਕੇ ਝੂਠੀ ਕੰਪਲੇਂਟ ਲਿਖਾ ਦਿੰਦੇ ਆ ਸਦਰ ਥਾਣੇ ਫਗਵਾੜੇ ਕਿ ਸਾਡੇ ਨਾਲ ਮਾਰਕੁੱਟ ਹੋਈ। ਜਦੋਂ ਤੇਈ ਅਕਤੂਬਰ ਦੋ ਹਜ਼ਾਰ ਤੇਈ ਦਾ ਜੀ।
ਇਹ ਕਦੋਂ ਦਾ ਮਾਮਲਾ, ਕਦੋਂ? ਨਹੀਂ, ਜਿਵੇਂ ਤੁਸੀਂ ਦੱਸਿਆ ਕਿ ਤੇਈ ਅਕਤੂਬਰ ਦੋ ਹਜ਼ਾਰ ਤੇਈ ਨੂੰ ਜਿਹੜਾ ਹੈ ਇਹ ਜਿਹੜੀ ਆਪਣੀ ਨੂੰਹ ਦੇ ਨਾਲ ਜਿਹੜਾ ਸਹੁਰੇ ਨੇ ਕੁਝ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਤੇਈ ਅਕਤੂਬਰ ਦੀ ਡੇਟ ਸੀ ਉਹ।
ਤੇ ਉਹ ਤੇ ਉਹ ਬਾਈ ਤੇਈ ਅਕਤੂਬਰ, ਬਾਈ ਦੀ ਅ, ਬਾਈ ਤੇ ਤੇਈ, ਉਹ ਉਸ ਵੀਕ ਦੀ ਗੱਲ ਹੈ, ਜਿਹੜਾ ਤੇਈ ਅਕਤੂਬਰ ਵਾਲਾ ਵੀਕ ਹੈ, ਉਹਦੇ 'ਚ ਇਹ ਗੱਲ ਸੀ। ਉਸ ਤੋਂ ਬਾਅਦ ਉੱਥੇ ਮਾਰਕੁੱਟ ਕੀਤੀ ਇਹਨਾਂ ਨੇ। ਕਰਨ ਤੋਂ ਬਾਅਦ ਇਹਨਾਂ ਨੇ ਫਿਰ ਉੱਥੇ ਜਿਹੜੀ ਮਾਰਕੁੱਟ ਕੀਤੀ ਤੇ ਉਹਦੀ ਰਿਪੋਰਟ ਫਿਰ ਜਦੋਂ ਅਸੀਂ ਗਏ ਥਾਣੇ, ਆਪਣੀ ਉੱਥੋਂ ਵੀਡੀਓ ਫੁਟੇਜ ਦਿਖਾਈਆਂ ਉਹਨਾਂ ਨੇ, ਪੁਲਿਸ ਨੇ ਵੀਡੀਓ ਫੁਟੇਜ ਕੱਢੀਆਂ, ਉਹਨਾਂ ਦੀ ਕਾਰਵਾਈ ਜੋ ਵੀ ਉਹਨਾਂ ਨੇ ਕਿਹਾ ਸੀ ਉਹ ਸਾਰੀ ਝੂਠੀ ਨਿਕਲੀ, ਸਾਡੇ ਲਈ ਸਹੀ ਨਿਕਲੀ। ਤਿੰਨ ਚਾਰ ਮਹੀਨੇ ਲੱਗ ਗਏ। ਤਿੰਨ ਚਾਰ ਮਹੀਨੇ ਬਾਅਦ ਉਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ ਇੱਕ ਸੌ ਇੱਕ ਬਟਾ ਤੇਈ ਥਾਣਾ ਸਦਰ ਤਿੰਨ ਸੌ ਉਨਾਸੀ, ਯਾਨੀ ਕਿ ਚੋਰੀ, ਮਾਰਕੁੱਟ ਤੇ ਹੋਰ ਚੀਜ਼ਾਂ ਦੇ ਉੱਤੇ ਪਰਚਾ ਦਰਜ ਹੋਇਆ ਉਹਨਾਂ ਮੁੰਡੇ ਵਾਲਿਆਂ ਦੇ ਸੱਤ ਬੰਦਿਆਂ ਦੇ ਖਿਲਾਫ, ਜਿਹਦੇ ਵਿੱਚ ਜਸਪਾਲ ਸਿੰਘ ਸਲੂਜਾ ਹੈ, ਕਮਲਜੀਤ ਕੌਰ ਸਲੂਜਾ ਹੈ, ਇਸ਼ਮੀਤ ਹੈ, ਜਸਵਿੰਦਰ ਸਿੰਘ ਉਰਫ ਬੱਗਾ ਹੈ ਜਿਹੜਾ ਸਰਦਾਰ ਜੀ ਟੋਇਜ਼ ਦਾ, ਇੱਕ ਉਹਨਾਂ ਦਾ ਹੋਰ ਉੱਥੇ ਅਹ, ਸੋਨੂ ਕੇ ਟੀਨੂ ਉਹ ਹੈ, ਮਤਲਬ ਸੋ ਕਾਲਡ ਚਾਚਾ ਜਾਂ ਮਾਮਾ ਸੌਰੀ, ਇੱਕ ਸੁਖਲੀਨ ਹੈ, ਇੱਕ ਜਣਾ ਹੋਰ ਹੈ ਤੇ ਬਾਕੀ ਪੰਜ ਸੱਤ ਜਣੇ ਬਾਹਰ ਵੀ ਸੀ। ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਉਹਦੇ ਤੇ ਅਗਲੀ ਕਾਰਵਾਈ ਆ ਜਾਏਗੀ ਸਾਹਮਣੇ।
ਸੁਨੀਲ ਜੀ, ਜੇ ਗੱਲ ਕਰੀਏ ਵਿਆਹ ਕਦੋਂ ਹੋਇਆ, ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ?
ਲਗਭਗ ਦੋ ਸਾਲ ਪਹਿਲਾਂ ਸ਼ਾਦੀ ਹੋਈ ਸੀ। ਦੋ ਹਜ਼ਾਰ ਇੱਕੀ ਚ ਦੇਖਾ ਦਿਖਾਈ ਚੱਲਦੀ ਵੀ ਸ਼ੁਰੂਆਤ ਹੋਈ ਸੀ, ਫਿਰ ਦੋ ਹਜ਼ਾਰ ਬਾਈ ਚ ਹੋਈ, ਫਿਰ ਅੱਠ ਮਾਰਚ ਵਾਲੇ ਦਿਨ ਸ਼ਾਦੀ ਹੁੰਦੀ ਹੈ, ਲਗਭਗ ਦੋ ਸਾਲ ਪਹਿਲਾਂ।
ਲੜਕੀ ਵਾਲੇ ਕਿੱਥੇ ਦੇ ਨੇ?
ਲੜਕੀ ਵਾਲਾ ਪਰਿਵਾਰ ਅੰਮ੍ਰਿਤਸਰ ਦਾ ਜੀ, ਔਰ ਬੜੀ ਅੱਛੀ ਸ਼ਾਦੀ ਕੀਤੀ ਸੀ ਉਹਨਾਂ ਨੇ, ਬੜੀ ਰਿਨਾਊਨ।
ਮੈਰਿਜ ਕਿਵੇਂ ਹੁੰਦੀ ਹੈ ਇਹਨਾਂ ਦਾ, ਜਿਵੇਂ ਆਪਸ ਦੇ ਵਿੱਚ ਰਿਸ਼ਤਾ ਕਿਵੇਂ ਹੁੰਦਾ?
ਮੈਰਿਜ ਇਸ ਤਰ੍ਹਾਂ ਹੁੰਦੀ ਕਿ ਸ਼ਾਦੀ ਡਾਟ ਕਾਮ ਤੋਂ ਡਾਟਾ ਦੇਖਿਆ ਜਾਂਦਾ ਇੱਕ ਦੂਜੇ ਦਾ। ਡਾਟਾ ਦੇਖਣ ਤੋਂ ਬਾਅਦ ਆਪਸੀ ਗੱਲਾਂ ਹੁੰਦੀਆਂ ਪਰਿਵਾਰ 'ਚ ਤੇ ਉਸ ਤੋਂ ਬਾਅਦ ਸਾਲ ਕੁ ਭਰ ਕੋਈ ਗੱਲ ਨਹੀਂ ਹੁੰਦੀ। ਸਾਲ ਬਾਅਦ ਮੁੰਡੇ ਵਾਲੇ ਫੇਰ ਦੇਖਦੇ ਆ ਕਿ ਲੜਕੀ, ਕਿਉਂਕਿ ਨਿ- ਲੜਕੀ ਪਹਿਲਾਂ ਨਿਊਜ਼ੀਲੈਂਡ ਹੁੰਦੀ ਹੈ, ਕਿ ਲੜਕੀ ਇੰਡੀਆ ਆਈ ਹੈ, ਉਹ ਫਿਰ ਅਪਰੋਚ ਕਰਦੇ ਨੇ ਤੇ ਇਹ ਕਹਿੰਦੇ ਨੇ ਕਿ ਮੁੰਡਾ ਵੀ ਪੀਆਰ ਹੈ ਅ, ਆਪਣਾ ਚੰਡ- ਅ, ਕੈਨੇਡਾ ਦਾ ਤੇ ਆਇਆ ਸਿਰਫ ਦੋ ਕੁ ਮਹੀਨੇ ਲਈ ਤੇ ਜਲਦੀ ਜਲਦੀ ਵਿਆਹ ਦੇ ਦਿਓ। ਉਸ ਜਲਦੀ ਜਲਦੀ ਦੇ ਚੱਕਰ ਦੇ ਪਿੱਛੇ ਵੀ ਘਪਲਾ ਸੀ। ਉਹ ਘਪਲਾ ਇਹ ਸੀ ਕਿ ਇਹਨਾਂ ਦਾ ਇੱਕ ਹੋਰ ਲੜਕੀ ਨਾਲ, ਲੁਧਿਆਣੇ ਦੀ ਪਾਰਟੀ ਨਾਲ ਰਿਸ਼ਤਾ ਤੈਅ ਹੋਇਆ ਸੀ।
ਉਹਨਾਂ ਕੋਲੋਂ ਵੀ ਇਹਨਾਂ ਨੇ ਦਾਜ ਵਗੈਰਾ ਮੰਗਿਆ ਸੀ, ਉਹਨਾਂ ਨੂੰ ਤਸੀਹੇ ਦਿੱਤੇ ਸੀ ਲੇ- ਰਿਸ਼ਤੇ ਰਿਸ਼ਤੇ ਦੌਰਾਨ ਹੀ। ਉਹਨਾਂ ਨੇ ਫਿਰ ਪੁਲਿਸ ਕੰਪਲੇਂਟ ਕੀਤੀ ਸੀ। ਪੁਲਿਸ ਕੰਪਲੇਂਟ ਤੋਂ ਬਾਅਦ ਇਹਨਾਂ ਦਾ ਆਪਸੀ ਕੋਈ ਰਾਜੀਨਾਮਾ ਹੋਇਆ ਕਿ ਕੀ ਸੈਟਲਮੈਂਟ ਹੋਈ, that we don't know. ਉਹਨਾਂ ਨੇ ਉਹਦੇ ਬਦਲੇ ਸਾਡੀ ਪਾਰਟੀ ਨੂੰ ਬਲੀ ਦਾ ਬੱਕਰਾ ਬਣਾਇਆ, ਉਹ ਸ਼ੋਅ ਕਰਕੇ ਕਿ ਸਾਡਾ ਟਾਈਮ ਨਾ ਨਿਕਲੇ, ਬਰਾਦਰੀ ਨੂੰ ਪਤਾ ਲੱਗਾ ਸੀ ਵੀ ਕਾਰਡ ਛਪ ਗਏ, ਕੀ ਹੋ ਗਿਆ, ਡੇਟਾਂ ਫਾਈਨਲ ਹੋ ਗਈਆਂ, ਤੇ ਇਹਨਾਂ ਨੂੰ ਬਲੀ ਦਾ ਬੱਕਰਾ ਬਣਾ ਲਿਆ ਗਿਆ। ਤੇ ਡੇ ਬਾਏ ਡੇ ਕੋਈ ਨਵੀਂ ਡਿਮਾਂਡ, ਕਦੀ ਕੈਨੇਡਾ ਬੱਚਿਆਂ ਨੂੰ ਸੈਟਲ ਕਰਕੇ ਦਿਓ, ਕਦੀ ਇੱਥੇ ਭੇਜੋ, ਕਦੀ ਉੱਥੇ ਭੇਜੋ। ਛੱਤੀ ਪੇਜਾਂ ਦੀ ਬੇਟੀ ਨੇ ਆਪਣੀ ਸਟੇਟਮੈਂਟ ਲਿਖੀ ਹੈ, ਛੱਤੀ ਸੈਂਤੀ ਪੇਜਾਂ ਦੀ, ਜਿਹੜੀ ਕਿ ਪੁਲਿਸ ਨੂੰ ਦਿੱਤੀ ਗਈ। ਹਲੇ ਵੀ ਦੋ ਧਾਰਾ 'ਚ ਪਰਚਾ ਦਰਜ ਹੋਇਆ, ਬਾਕੀ ਧਾਰਾਵਾਂ ਵੀ ਅੰਡਰ ਕੰਸੀਡਰੇਸ਼ਨ ਨੇ, ਉਹਦੇ ਲਈ ਸਾਡੀ ਜਦੋਜਹਿਦ ਚੱਲ ਰਹੀ ਹੈ ਔਰ ਉਹ ਧਾਰਾ ਐਡ ਹੋਣਗੀਆਂ।
ਸੁਨੀਲ ਜੀ, ਜਿਵੇਂ ਤੁਸੀਂ ਕਿਹਾ ਕਿ ਲੜਕੀ ਦੇ ਜਿਹੜਾ ਸਹੁਰੇ ਨੇ, ਜਿਹੜਾ ਸਹੁਰਾ ਜੀ ਨੇ, ਉਹਨਾਂ ਨੇ ਲੜਕੀ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੋਈ ਐਸੀ ਐਸੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ। ਦੂਸਰੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਦਾਜ ਦੀ ਮੰਗ ਕੀਤੀ ਜਾ ਰਹੀ ਹੈ। ਤੀਜੇ ਪਾਸੇ ਤੁਸੀਂ ਕਿਹਾ ਕਿ ਲੜਕਾ ਜਿਹੜਾ ਉਹ ਨਸ਼ਿਆਂ ਦਾ ਆਦੀ ਹੈ। ਆਖਰ ਤੁਸੀਂ ਤਿੰਨ ਤਿੰਨ ਪੁਆਇੰਟ ਦੱਸੇ ਨੇ, ਇੱਕ ਪੁਆਇੰਟ ਕੀ ਹੈ ਲੜਕੀ ਦਾ ਕਿ ਇਹ ਜਿਹੜਾ ਇੱਥੇ ਤੱਕ ਮਨ ਮੁਟਾਵ ਹੋ ਗਿਆ?
ਸਰ, ਇਹ ਤਿੰਨ ਗੱਲਾਂ ਦਸੀਆਂ, ਸੱਤ ਤਰ੍ਹਾਂ ਦੇ ਜੁਰਮ ਲੱਗਣੇ ਨੇ ਤੇ ਹਲੇ ਮੈਂ ਤਿੰਨ ਦੱਸ ਰਿਹਾ। ਕਈ ਸ਼ਬਦ ਐਸੇ ਨੇ ਜਿਹੜੇ ਮੈਂ ਇਸਤੇਮਾਲ ਨਹੀਂ ਕਰ ਸਕਦਾ, ਉਹ ਮੇਰੀ ਮਜਬੂਰੀ ਹੈ। ਔਰ ਮ, ਉਹ ਜਿੱਦਾਂ ਜਿੱਦਾਂ ਹੁਣ ਟਾਈਮ ਆਏਗਾ, ਉਹਦੀ ਇਨਵੈਸਟੀਗੇਸ਼ਨ ਕਰਾਵਾਂਗੇ, ਉਹ ਚੀਜ਼ਾਂ ਐਡ ਹੋ ਜਾਣਗੀਆਂ, ਅ, ਜੁਰਮ ਵਾਲੇ ਵੀ ਐਡ ਹੋ ਜਾਣਗੇ, ਜੁਰਮ ਕਰਨ ਵਾਲੇ ਵੀ, ਤੇ ਧਾਰਾਵਾਂ ਵੀ ਐਡ ਹੋ ਜਾਣਗੀਆਂ ਔਰ ਹੋਏਗਾ ਕੰਮ ਜੀ।
ਜੀ ਸਰ, ਜਿਵੇਂ ਤੁਸੀਂ ਦੱਸਿਆ ਕਿ ਇੰਨੀਆਂ ਧਾਰਾਵਾਂ ਉਹਨਾਂ ਦੇ ਉੱਤੇ ਲੱਗੀਆਂ ਹੋਈਆਂ ਨੇ, ਤੇ ਪਰਿਵਾਰ ਹੁਣ ਕਿੱਥੇ ਹੈ?
ਦੇਖੋ ਜੀ, ਅ, ਜਿਹੜਾ ਸਲੂਜਾ ਪਰਿਵਾਰ ਹੈ ਉਹ ਤੇ ਭਗੌੜਾ ਹੋ ਚੁੱਕਾ। ਅਸੀਂ ਅੱਜ ਪੁਲਿਸ ਲੈ ਕੇ ਆਏ ਸੀ ਨਾਲ, ਪਹਿਲਾਂ ਘਰ ਗਏ ਸੀ ਸਵੇਰੇ, ਉੱਥੇ ਰੇਡ ਮਾਰੀ ਤੇ ਉੱਥੇ ਵੀ ਪੜੋਸ 'ਚ ਉਹਨਾਂ ਦੇ ਪਾਪਾ ਜੀ ਨਿਕਲੇ, ਕਹਿੰਦੇ ਜੀ ਇਹ ਤੇ ਦੋ ਦਿਨ ਤੋਂ ਘਰ ਨਹੀਂ ਹੈਗੇ, ਤਿੰਨ ਦਿਨ ਤੋਂ। ਫਿਰ ਦੁਕਾਨ ਤੇ ਆਏ, ਉਹਨਾਂ ਨੇ ਵੀ ਕਿਹਾ ਜੀ ਦੋ ਤਿੰਨ ਦਿਨ ਤੋਂ ਹੈ ਨਹੀਂਗੇ ਜੀ ਇੱਥੇ, ਸਾਰਾ ਟੱਬਰ ਹੀ, ਚਾਰੋਂ ਜਾਣੇ ਹੀ। ਔਰ ਉਸ ਤੋਂ ਬਾਅਦ ਉਹਨਾਂ ਦੀ ਦੂਜੀ ਦੁਕਾਨ ਤੇ ਗਏ, ਉਹ ਵੀ ਕਹਿੰਦੇ ਜੀ ਇਹ ਜਿਹੜੇ ਉਹਨਾਂ ਦੇ ਅ, ਚਾਚੇ ਨੇ ਮੁੰਡੇ ਦੇ, ਉਹ ਵੀ ਹੈ ਨਹੀਂਗੇ ਜੀ, ਉਹ ਵੀ ਦੋ ਤਿੰਨ ਦਿਨ ਤੋਂ ਬਾਹਰ ਗਏ ਨੇ। ਸੋ ਇਹਨਾਂ ਨੂੰ ਪਤਾ ਲੱਗ ਗਿਆ ਹੋਏਗਾ ਕਿ ਸਾਡੀ ਜ਼ਮਾਨਤ ਰੱਦ ਹੋ ਗਈ ਹੈ, ਜਦ ਕਿ ਇਹ ਬੜੀ ਛੋਟੀ ਜਿਹੀ ਜ਼ਮਾਨਤ ਹੁੰਦੀ ਹੈ, ਬੜੇ ਆਰਾਮ ਨਾਲ ਮਿਲ ਜਾਂਦੀ ਹੈ, ਇਹਦੇ 'ਚ ਕੋਈ ਐਸਾ ਔਖਾ ਕੰਮ ਨਹੀਂ ਹੈ। ਪਰ ਕੋਰਟ ਨੇ ਪਿਛਲੀ ਬੈਕਗ੍ਰਾਉਂਡ ਦੇਖ ਕੇ, ਇਹਨਾਂ ਦੇ ਹਾਲਾਤ ਦੇਖ ਕੇ, ਬੱਚੇ ਦੀ ਸਟੇਟਮੈਂਟ ਦੇਖ ਕੇ ਜ਼ਮਾਨਤ ਰੱਦ ਕੀਤੀ ਹੈ ਜੀ।
ਮੱਲਨ ਜੀ, ਜਿਵੇਂ ਤੁਸੀਂ ਦੱਸਿਆ ਕਿ ਦੋ ਸਾਲ ਜਿਹੜਾ ਹੈ ਲੜਕੀ ਉਸ ਪਰਿਵਾਰ ਦੇ ਵਿੱਚ ਰਹਿੰਦੀ ਹੈ, ਤੇ ਉਸ ਟਾਈਮ ਜਿਹੜਾ ਦੋ ਸਾਲ ਕੋਈ ਪ੍ਰੋਬਲਮ ਨਹੀਂ ਆਉਂਦੀ ਉਸ ਲੜਕੀ ਨੂੰ?
Sir, time to time problem ਆਉਂਦੀ ਹੈ, ਟਾਈਮ ਟੂ ਟਾਈਮ ਫੈਮਿਲੀ ਨੂੰ ਇੰਟੀਮੇਟ ਕਰਦੀ ਹੈ, ਟਾਈਮ ਟੂ ਟਾਈਮ ਇਹਨਾਂ ਨਾਲ ਸਿਟਿੰਗ ਹੁੰਦੀ ਹੈ ਔਰ ਹਰ ਵੇਲੇ ਇਹੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਛੋਟੀਆਂ-ਛੋਟੀਆਂ ਗੱਲਾਂ ਨੇ, ਇਹਨਾਂ ਗੱਲਾਂ ਨੂੰ ਜੇ ਵਾਈਲ ਵੇ ਕੀਤਾ ਜਾ ਸਕੇ। ਈਵਨ ਬੱਚੇ ਦੀ ਇਹਨਾਂ ਨੇ ਇਸ਼ਮੀਤ ਦੀ ਕੁਆਲੀਫਿਕੇਸ਼ਨ ਦੱਸੀ, ਬੀਬੀਏ ਕੁਆਲੀਫਾਈਡ ਹੈ, ਉਹਦੀ ਅੱਠਵੀਂ ਦਾ ਸਰਟੀਫਿਕੇਟ ਵੀ ਸ਼ੱਕੀ ਹੈ, ਦਸਵੀਂ ਦਾ ਵੀ ਸ਼ੱਕੀ ਹੈ, ਪਲੱਸ ਟੂ ਦਾ ਵੀ ਸ਼ੱਕੀ ਹੈ। ਅਸੀਂ ਉਹਦੇ ਤੇ ਵੀ ਕੰਪਰੋਮਾਈਜ਼ ਕੀਤਾ ਕਿ ਚਲੋ ਕੋਈ ਗੱਲ ਨਹੀਂ, ਰਿਸ਼ਤਾ ਜੁੜ ਗਿਆ, ਬੱਚੇ ਦੀ ਦੁਬਾਰਾ ਪੜ੍ਹਾਈ ਕਰਾ ਲਓ, ਇਹਨੂੰ ਕਿਸੇ ਲੈਵਲ ਤੇ ਲੈ ਆਓ। ਮਤਲਬ ਉਹਨਾਂ ਦੀ ਕੋਈ ਵੀ ਚੀਜ਼ ਸੱਚੀ ਨਿਕਲਦੀ ਨਹੀਂ ਪਈ, ਝੂਠ ਹੀ ਝੂਠ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮਾਰਕੁੱਟ ਕੀਤੀ ਹੈ ਬੱਚੇ ਨਾਲ, ਉਹਨੂੰ ਭੁੱਖਾ ਰੱਖਿਆ ਹੈ, ਉਹਦੇ ਨਾਲ ਤਸੀਹੇ ਦਿੱਤੇ ਨੇ, ਉਹਦੇ ਨਾਲ ਬੜੀਆਂ ਗੰਦੀਆਂ ਹਰਕਤਾਂ ਕੀਤੀਆਂ, ਉਹਨਾਂ ਕਰਕੇ ਫਿਰ ਅਸੀਂ ਇਹ ਪਲਾਨ ਕਰ ਲਿਆ, ਜਦੋਂ ਲਾਸਟ ਹਰਕਤ ਉਹਦੇ ਸਹੁਰੇ ਨੇ ਕੀਤੀ ਹੈ, ਉਹਦੇ ਤੇ ਅਸੀਂ ਪੱਕਾ ਬੇਟੀ ਨੇ ਕਿਹਾ ਕਿ ਹੁਣ ਮੈਨੂੰ ਖੂਹ 'ਚ ਸੁੱਟ ਆਓ, ਪਰ ਮੈਂ ਇਸ ਘਰ 'ਚ ਵਾਪਸ ਨਹੀਂ ਜਾਣਾ। I will face what.
ਪਰਿਵਾਰ ਦੀ ਕੀ ਮੰਗ?
ਪਰਿਵਾਰ ਦੀ ਇੱਕੋ ਮੰਗ ਹੈ ਜੀ, ਪੂਰਾ ਸਬਕ ਸਿਖਾਇਆ ਜਾਣਾ ਹੈ। ਜੋ ਕਾਨੂੰਨੀ ਉਹਦਾ ਰਾਈਟ ਬਣਦਾ ਬੱਚੇ ਦਾ ਜਾਂ ਉਸ ਪਰਿਵਾਰ ਦਾ, ਅ, ਲੜਕੀ ਵਾਲੇ ਪਰਿਵਾਰ ਦਾ, ਉਹ ਸਾਰਾ ਰਾਈਟ ਲਿਆ ਜਾਣਾ ਹੈ। ਉਹਦੇ ਲਈ ਜੋ ਐਫਰਟ ਕਰਨੀ ਪਏਗੀ, ਜਿੱਥੇ ਦੌੜ ਲਾਣੀ ਪਏਗੀ, ਲਾਵਾਂਗੇ। ਅੱਜ ਵੀ ਅੰਮ੍ਰਿਤ ਮੈਂ ਚੰਡੀਗੜ੍ਹੋਂ ਆਇਆ, ਮੇਰੀ ਪਾਰਟੀ ਅੰਮ੍ਰਿਤਸਰੋਂ ਆਏ ਸੀ, ਉਹ ਚੱਲ ਗਏ ਨੇ ਨਾਲ, ਔਰ ਕਾਰਵਾਈ ਜਾਰੀ ਰਹੇਗੀ, ਅੱਗੋਂ ਚੱਲਦੀ ਰਹੇਗੀ ਜੀ।
ਸੋ ਇਹ ਸੀ ਸਾਡੇ ਨਾਲ advocate ਡਾਕਟਰ sunil mallan, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਜਿਹੜਾ ਪਰਿਵਾਰ ਹੈ, ਲੜਕੀ ਦਾ ਪਰਿਵਾਰ ਹੈ, ਉਸ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਲੜਕੀ ਦੇ ਨਾਲ ਜਿਹੜੀਆਂ ਹਰਕਤਾਂ ਕੀਤੀਆਂ ਗਈਆਂ, ਝੂਠ ਬੋਲਿਆ ਗਿਆ ਪਰਿਵਾਰ ਨੂੰ, ਜਿਹੜਾ ਹੈ ਸ਼ਾਦੀ ਡੋਟ ਕਾਮ ਤੋਂ ਰਿਸ਼ਤਾ ਹੁੰਦਾ, ਉਸ ਤੋਂ ਬਾਅਦ ਜਿਹੜੇ ਝੂਠ ਬੋਲ-ਬੋਲ ਕੇ ਰਿਸ਼ਤਾ ਕੀਤਾ ਗਿਆ ਤੇ ਅਸ਼ਲੀਲ ਹਰਕਤਾਂ ਤੱਕ ਜਿਹੜਾ ਹੈ ਉਸ ਦੇ ਉੱਤੇ ਜਿਹੜਾ ਉਸ ਦਾ ਪਰਿਵਾਰ ਉਤਰ ਗਿਆ। ਸੋ ਇਨਸਾਫ ਦੀ ਜਿਹੜੀ ਹੈ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ ਦਾ ਸਮਰ ਨਿਊਜ਼।